ਰਾਤ ਦੇ ਮੇਲੇ ਦੇ ਵਿਊ ਤੇ ਸੋਹਣਾ ਲੱਗਦਾ ਬਾਬਾ ਬਕਾਲਾ, ਜਗਮਗ ਕਰਦੀਆਂ ਲਾਈਟਾਂ ਸਤਿਗੁਰੂ।
ਕਰੋ ਜੀ ਦਰਸ਼ਨ ਗੁਰਦੁਆਰਾ ਬਾਬਾ ਬਕਾਲਾ ਸਾਹਿਬ ਪਾਤਸ਼ਾਹੀ ਨੌ। ਬਹੁਤ ਹੀ ਸੁੰਦਰ ਦੁਕਾਨਾਂ ਜਿਹੜੀਆਂ ਉਹ ਸਜੀਆਂ ਹੋਈਆਂ ਨੇ ਮਾਰਕੀਟ ਦੇ ਵਿੱਚ ਗੁਰਦੁਆਰਾ।
ਮੇਲੇ ਸਾਡਾ ਲੋਕਲ ਹੀ ਆ ਪਿੰਡ, ਅਸੀਂ ਸ਼ੁਰੂ ਤੋਂ ਜਿੱਥੋਂ ਸ਼ੁਰੂ ਹੋਏ ਸੀ ਉੱਥੇ ਮੇਲੇ ਤੋਂ।
ਜੀ, ਜੋ ਕਿ I D B I bank ਦੇ ਵਿੱਚ ਆ ਉਹ ਕੰਮ ਕਰਦੇ। ਤੇ ਹੁਣ ਆਪਾਂ ਪਹੁੰਚ ਚੁੱਕੇ ਹਾਂ ਗੁਰਦੁਆਰਾ ਬਾਬਾ ਬਕਾਲਾ ਸਾਹਿਬ ਪਾਤਸ਼ਾਹੀ ਨੌਵੀਂ। ਲੈ ਆ ਵੀ ਰੇੜ ਕੇ ਲਈ ਜਾਂਦੇ ਜੀ। ਇੱਧਰ ਸਾਡੇ ਚਾਚਾ ਜੀ ਮੇਲੇ ਦੇ ਵਿੱਚ ਚਾਹ ਦੇ ਗੱਪੇ ਛਕਦੇ ਫੜੇ ਗਏ।
ਫੜੇ ਗਏ, ਫੜੇ।
ਹਾਂ, ਸਵਾਗਤ ਹੈ ਦੋਸਤੋ ਅੱਜ ਦੇ ਨਵੇਂ vlog ਦੇ ਵਿੱਚ। ਅੱਜ ਤੁਹਾਨੂੰ ਮੇਲਾ ਵਿਖਾਲਾਂਗੇ ਬਾਬਾ ਬਕਾਲਾ ਸਾਹਿਬ ਜੀ ਦਾ, ਜੋ ਕਿ ਰੱਖੜ ਪੁੰਨਿਆ ਦੇ ਉੱਤੇ ਮਨਾਇਆ ਜਾਂਦਾ ਹੈ ਮੇਲਾ ਰੱਖੜ ਪੁੰਨਿਆ ਦਾ ਸਾਚਾ ਗੁਰੂ ਲਾਧੋਰੇ। ਇਸ ਮੇਲੇ ਦੇ ਵਿੱਚ ਤੁਹਾਨੂੰ ਬਹੁਤ ਕੁਝ ਵੇਖਣ ਨੂੰ ਮਿਲੂਗਾ ਤੇ ਆਓ ਮੇਰੇ ਨਾਲ। ਸੋ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਮੇਰੇ ਚੈਨਲ ਨੂੰ ਫੋਲੋ ਤੇ ਸਬਸਕ੍ਰਾਈਬ ਨਹੀਂ ਕੀਤਾ, ਉਹ ਜਰੂਰ ਕਰ ਲੈਣ ਜੀ। ਤੇ ਆਓ ਤੁਹਾਨੂੰ ਵਿਖਾਉਂਦੇ ਹਾਂ mela baba bakala sahib ਜੀ ਦਾ। ਇਸ ਸਥਾਨ ਦੇ ਉੱਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਜਿਹੜੀ ਆ ਛੱਬੀ ਸਾਲ ਨੌਂ ਮਹੀਨੇ ਅਤੇ ਤੇਰਾਂ ਦਿਨ ਭਗਤੀ ਵੀ ਕੀਤੀ ਸੀਗੀ ਤੇ ਇੱਥੋਂ ਹੀ ਉਹ ਗੁਰੂ ਪ੍ਰਗਟ ਹੋਏ ਸਨ। ਤੇ ਨਾਲ ਹੀ ਉਹਨਾਂ ਨੇ ਨਾਲ ਹੀ ਇਹਨਾਂ ਨੇ ਭਾਈ ਮੱਖਣ ਸ਼ਾਹ ਲਬਾਣਾ ਜੀ ਦਾ ਜਿਹੜਾ ਡੁੱਬਦਾ ਹੋਇਆ ਬੇੜਾ ਸੀਗਾ ਉਹ ਤਾਰਿਆ ਸੀਗਾ ਤੇ ਇੱਥੋਂ ਹੀ ਉਹ ਸੱਚੇ ਗੁਰੂ ਪ੍ਰਗਟ ਹੋਏ ਸਨ। ਤੇ ਇੱਥੇ ਹੁਣ ਭਾਰੀ ਦੀਵਾਨ ਸਜਦੇ ਹਨ। ਇਸ ਮੇਲੇ ਦੇ ਵਿੱਚ ਕਾਫੀ ਜ਼ਿਆਦਾ ਜਿਹੜੀਆਂ ਉਹ ਸਿਆਸੀ ਕਾਨਫਰੰਸਾਂ ਵੀ ਹੁੰਦੀਆਂ ਨੇ। ਲਗਭਗ ਇੱਥੇ ਹਰ ਪਾਰਟੀ ਦੀਆਂ ਜਿਹੜੀਆਂ ਵੱਡੀਆਂ ਸਟੇਜਾਂ ਜਿਹੜੀਆਂ ਉਹ ਸਜਦੀਆਂ ਨੇ ਤੇ ਮੇਲੇ ਦੇ ਵਿੱਚ ਆ ਜਿਹੜਾ ਉਹ ਕਾਫੀ ਜ਼ਿਆਦਾ ਸੰਗਤ ਆ ਜਿਹੜੀ ਉਹ ਮੌਜੂਦ ਰਹਿੰਦੀ ਆ। ਦੀ ਤੇ ਇੱਥੇ ਜਿਹੜੀ ਆ ਸਾਜੀ ਦੀ ਆ ਜਿਹੜੀ ਇੱਕ ਉਹ ਇੱਧਰ ਵੀ ਸਟੇਜ ਲੱਗੀ ਹੋਈ ਆ ਤੇ ਇੱਥੇ ਵੀ ਕਾਫੀ ਆ ਜਿਹੜੀ ਉਹ ਸੰਗਤ ਨਜ਼ਰ ਆ ਰਹੀ ਆ ਤੇ ਮੇਲੇ ਦੇ ਵਿੱਚ ਵੀ ਆ ਜਿਹੜੀ ਉਹ ਸੰਗਤ ਕਾਫੀ ਵੱਡੀ ਗਿਣਤੀ ਦੇ ਵਿੱਚ ਦੂਰੋਂ ਨੇੜਿਓਂ ਸਕੂਟਰ ਮੋਟਰਸਾਈਕਲਾਂ ਤੋਂ ਤੇ ਹੋਰ ਦੂਰੋਂ ਨੇੜਿਓਂ ਸੰਗਤਾਂ ਇੱਥੇ ਪਹੁੰਚਦੀਆਂ ਨੇ। ਇੱਥੇ ਕਈ ਦਲ ਪੰਥ, ਨਿਹੰਗ ਸਿੰਘ ਜਥੇਬੰਦੀਆਂ, ਸੰਤ ਸਮਾਜ ਕਾਫੀ ਵੱਡੀ ਗਿਣਤੀ ਵਿੱਚ ਪਹੁੰਚਦਾ ਹੈ। ਇੱਥੇ ਆ ਜਿਹੜੇ ਉਹ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਜਿਹੜੀ ਸਟੇਜ ਆ ਉਹ ਲੱਗੀ ਹੋਈ ਆ ਤੇ ਚੱਲਦੇ ਆ ਆਪਾਂ ਅੱਗੇ ਵੀ।
ਇਹ ਮੇਲਾ ਬਿਲਕੁਲ ਹੀ ਜਿਵੇਂ ਕਿ ਅਨੰਦਪੁਰ ਸਾਹਿਬ, ਸ੍ਰੀ ਗੋਇੰਦਵਾਲ ਸਾਹਿਬ ਵੱਡੇ ਮੇਲਿਆਂ ਵਾਂਗੂ ਇਸ ਜਗ੍ਹਾ ਦੇ ਉੱਤੇ ਮੇਲਾ ਜਿਹੜਾ ਉਹ ਮਨਾਇਆ ਜਾਂਦਾ ਵਾ ਤੇ ਸੰਗਤਾਂ ਇੱਥੇ ਵੱਡੀ ਤਾਦਾਦ ਦੇ ਵਿੱਚ ਜਿਹੜੀਆਂ ਨੇ ਉਹ ਪਹੁੰਚਦੀਆਂ ਨੇ। ਤੇ ਰੋਡ ਦੇ ਉੱਪਰ ਤੁਸੀਂ ਦੇਖ ਹੀ ਰਹੇ ਹੋ, ਕਾਫੀ ਜ਼ਿਆਦਾ ਜਿਹੜੀ ਸੰਗਤ ਉਹ ਨਜ਼ਰ ਆ ਰਹੀ ਆ। ਤੇ ਨਾਲ ਹੀ ਇਸ ਤੋਂ ਅਗਲੀ ਸਾਈਡ ਵੀ ਇੱਕ ਹੋਰ ਸਿਆਸੀ ਸਟੇਜ ਆ ਜਿਹੜੀ ਉਹ ਲੱਗੀ ਹੋਈ ਆ। ਤੇ ਸਾਹਮਣੇ ਜਿਹੜੇ ਆ ਤੁਸੀਂ ਵੇਖਣ ਦੇ ਪੰਘੂੜੇ ਵਗੈਰਾ ਵੀ ਲੱਗੇ ਆ। ਤੇ ਇੱਧਰਲੀ ਸਾਈਡ ਆ ਜਿਹੜੀ ਉਹ ਗੁਰੂ ਕੇ ਲੰਗਰ ਚੱਲ ਰਹੇ। ਔਰ ਨਿਹੰਗ ਜਥੇਬੰਦੀਆਂ ਜਿਵੇਂ ਤੁਹਾਨੂੰ ਦੱਸਿਆ ਸੀਗਾ, ਉਹ ਵੀ ਇੱਥੇ ਕਾਫੀ ਵੱਡੀ ਤਾਦਾਦ ਦੇ ਵਿੱਚ ਪਹੁੰਚਦੀਆਂ ਨੇ। ਇਹ ਬਾਬਾ ਬਕਾਲਾ ਸਾਹਿਬ ਦੀ ਧਰਤੀ ਜੋ ਕਿ ਤਹਿਸੀਲ ਬਾਬਾ ਬਕਾਲਾ ਹੀ ਆ ਅਤੇ ਜ਼ਿਲ੍ਹਾ ਅੰਮ੍ਰਿਤਸਰ, ਬਿਆਸ ਦਰਿਆ ਦੇ ਬਿਲਕੁਲ ਲਾਗੇ ਇਹ ਪਿੰਡ ਸਥਿਤ ਹੈ ਬਾਬਾ ਬਕਾਲਾ ਸਾਹਿਬ, ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਇਸ ਧਰਤੀ ਨੂੰ ਭਾਗ ਲਾਏ। ਇੱਧਰ ਸਾਡੇ ਚਾਚਾ ਜੀ ਮੇਲੇ ਦੇ ਵਿੱਚ ਚਾਹ ਦੇ ਗੱਪੇ ਛਕਦੇ ਫੜੇ ਗਏ।
ਫੜੇ ਗਏ, ਫੜੇ।
ਹਾਂ,
ਪਕੌੜਿਆਂ ਦਾ ਨਾਲ ਲਾਓ।
ਪਕਾ ਪਕੌੜੇ ਕਿੱਥੇ ਚਾਚਾ ਜੀ? ਪਕੌੜੇ
ਆਏ ਆਓ, ਉਹ ਖਾਦੇ ਆ ਪਾਦੇ ਪਾਦੇ ਫੇਸਬੁੱਕ ਤੇ।
ਪੈ ਨਹੀਂ ਆ। ਦੱਸੋ ਹੁਣ ਕਿੰਨੇ ਖਾਦੇ ਪਕੌੜੇ?
ਇੱਕ ਕੌਲਾ ਭਰ ਕੇ।
ਕੱਲੇ ਕੱਲੇ?
ਕੱਲੇ ਕੱਲੇ ਹੀ।
ਚਲੋ ਕੋਈ ਗੱਲ ਨਹੀਂ। ਇੱਧਰ ਚੱਲ ਰਿਹਾ ਜੀ ਪਕੌੜਿਆਂ ਦਾ, ਇੱਧਰ ਚੱਲ ਰਿਹਾ ਪਕੌੜਿਆਂ ਦਾ ਨਾਲ ਹੀ ਲੰਗਰ ਤੇ ਸੰਗਤਾਂ ਛਕ ਰਹੀਆਂ ਵਾ ਤੇ ਛਕਦੇ ਆ, ਆਪਾਂ ਵੀ ਵੇਨੇ ਆ। ਮੈਂ ਵੀ ਲੈ ਆ ਜੇ ਜਵਾਨ ਪਕੌੜੇ ਤੇ ਛਕਦੇ ਆ ਹੁਣ।
ਹਾਂ ਹਾਂ ਕਰਦੇ ਹਾਂ।
ਹਾਂ, ਭੁੱਖ ਵੀ ਲੱਗੀ, ਦੁਪਹਿਰ ਦਾ ਸਮਾਂ ਆਇਆ ਸੀ, ਸਵਾ ਕੋ ਮੇਰਾ ਹਾਲ ਦੋ ਅਹ ਢਾਈ ਕੁ ਵੱਜ ਚੁੱਕੇ ਆ, ਢਾਈ ਵੱਜ ਚੁੱਕੇ ਨਾ, ਤੇ ਛਕਦੇ ਆ, ਫੇਰ ਚੱਲਦੇ ਆ ਉਹ ਸਾਹਮਣੇ ਮੇਲੇ ਵੱਲ।
ਵਾਲਿਆਂ ਨੇ ਰੀਮ ਵੀ ਬਹੁਤ ਸੋਹਣੀ।
ਲਓ ਵੀ ਇੱਧਰ ਵੀ ਪੰਘੂੜੇ ਚੱਲ ਰਹੇ ਆ। ਲੈ ਆ ਵੀ ਰੇੜ ਕੇ ਲਈ ਜਾਂਦੇ ਸੀ, ਲੱਗਦਾ ਪਿੱਛੇ ਲੱਗ ਗਈ ਆ, ਸੰਗਤ ਜ਼ਿਆਦੀ ਆ। ਇੱਧਰ ਵੀ ਇਹਨੇ ਆ ਪੰਘੂੜੇ, ਇੱਧਰ ਵੀ ਚੱਲ ਰਹੇ ਆ। ਲਓ ਜੀ,
ਮੇਲੇ ਸਾਡਾ ਲੋਕਲ ਹੀ ਆ ਪਿੰਡ, ਅਸੀਂ ਸ਼ੁਰੂ ਤੋਂ ਜਿੱਥੋਂ ਸ਼ੁਰੂ ਹੋਏ ਸੀ ਉੱਥੇ ਮੇਲੇ ਤੋਂ।
ਪੰਘੂੜੇ, ਗੁਰਦੁਆਰਾ ਬਾਬਾ ਬਕਾਲਾ ਸਾਹਿਬ ਮੇਲੇ ਦੀਆਂ ਰੌਣਕ। ਪੰਘੂੜੇ ਇੱਥੇ ਕਾਫੀ ਵੱਡੀ ਤਾਦਾਦ ਦੇ ਵਿੱਚ ਲੱਗੇ ਹੁੰਦੇ ਆ। ਕਾਫੀ ਵੱਡੀਆਂ ਦੁਕਾਨਾਂ ਇੱਥੇ ਕਾਫੀ ਤਾਦਾਦ ਦੇ ਵਿੱਚ ਲੱਗਦੀਆਂ ਨੇ। ਇਹ ਮੇਲੇ ਦੀ ਲਓ ਜੀ, ਇੱਧਰ ਲੱਗੇ ਨੇ ਪੰਘੂੜੇ ਤੇ ਇੱਧਰ ਚਲੋ ਮੇਲੇ ਦੇ ਵਿੱਚ ਬਹੁਤ ਹੀ ਵਧੀਆ ਨਜ਼ਾਰਾ ਰੋਡ ਦੇ ਨਾਲ ਹੀ
ਲੱਗੇ ਆ।
ਆਤਾ ਨੇ ਜੀ। ਲੱਗਾ ਇਹ ਦੁੱਧ ਸੋਡਾ ਜਿਹੜੇ ਅੱਜ ਖਾਂਦੇ ਆ, ਉਹਦੇ ਪਕੌੜੇ ਆਪਾਂ ਦੋ ਖਾਧੇ ਜੇ। ਹੈਲੋ, ਲਓ ਜੀ, ਲਓ ਜੀ। ਕੀ ਨਾਂ ਵੀਰ ਦਾ?
ਹਰਿੰਦਰ ਸਿੰਘ।
ਕੀ ਨਾਂ?
ਹਰਿੰਦਰ ਸਿੰਘ ਹਣੀ, ਦੋਲੋ ਨੰਗਲ ਵਾਲਾ, ਦੋਲੋ ਨੰਗਲ।
ਕਦੋਂ ਤੋਂ ਮੇਲੇ?
ਮੇਲੇ ਤੇ ਆਈਦਾ ਆਪਾਂ ਪੂਰਾ ਇੱਥੇ। ਬਾਕੀ ਦੀ ਆ ਆਪਣੇ ਪਿੰਡ ਦੇ ਵੀਰ ਜਿਨ੍ਹਾਂ ਨੇ ਛਬੀਲ ਲਾਈ ਆ, ਆ ਜਾਓ ਮਾੜਾ ਗਾੜੀ ਤੁਹਾਨੂੰ ਕਰਾਈਏ ਥੋੜਾ ਇੰਟਰਵਿਊ। ਤੇ ਇਧਰ ਨਾਲ ਹੀ ਆਪਣੇ ਪਿੰਡ ਦੇ ਵੀਰ ਆਪਣੇ ਸਾਰੇ ਆ ਜਿਹੜੇ ਦੋਲੋ ਨੰਗਲ ਦੇ ਆ। ਹਾਂਜੀ, ਉਹ ਪਿੱਛੇ ਉਹ ਉਹ ਉਸਤਾਦ ਮੇਰਾ ਬਿੱਲਾ ਉਹ ਹੋ ਰਿਹਾ। ਆਪਾਂ ਮਤਲਬ ਰਗੜਾ ਵੀ ਲਾਵਾਂਗੇ ਨਾਲ ਦੀ ਨਾਲ ਹੀ। ਇਧਰ ਬਾਕੀ ਮੇਲੇ ਦੇ ਪੂਰਾ ਮਾਹੌਲ ਬਣਿਆ ਵਾ ਤੇ ਬਾਕੀ ਸਾਰੀਆਂ ਸੰਗਤਾਂ ਨੂੰ ਅਪੀਲ ਆ ਕਿ ਵਧੀਆ ਵਧੀਆ ਮੇਲਾ ਇੰਜੋਏ ਕਰੋ, ਖੱਪ ਖਾਨਾ ਨਾ ਪਾਓ ਬਹੁਤਾ ਤੇ ਜਿੱਦਾਂ ਤੁਹਾਨੂੰ ਪਤਾ ਹੈ ਕਿ ਮਹਾਰਾਜ ਦੀ ਹਾਜ਼ਰੀ ਲਗਾਓ ਵਧੀਆ ਤਰੀਕੇ ਨਾਲ। ਹਾਂਜੀ ਭਾਈ, ਧੰਨਵਾਦ ਬਹੁਤ ਬਹੁਤ।
ਬਹੁਤ ਬਹੁਤ ਧੰਨਵਾਦ ਵੀਰ ਦਾ। ਲਓ ਜੀ, ਕੀ ਨਾਮ ਵੀਰ ਜੀ?
ਅਰਜਨ ਸਿੰਘ।
ਕਿਹੜਾ ਨਗਰ ਆਪਣਾ?
ਆਪਣਾ ਰਾਇਸਾ ਸੀ ਏਅਰਪੋਰਟ।
ਕਦੋਂ ਤੋਂ ਆ ਰਹੇ ਇੱਥੇ ਮੇਲਾ ਵੇਖਣ?
ਇੱਥੇ ਭਾਈ ਆਪਣੀ ਬਾਉਂਸਰ ਸਿਕਿਉਰਿਟੀ ਜੋ।
ਅੱਛਾ,
ਹਾਂਜੀ।
ਕਿਵੇਂ ਦਾ ਲੱਗ ਰਿਹਾ ਮੇਲੇ ਦਾ?
ਬਹੁਤ ਵਧੀਆ ਲੱਗ ਰਿਹਾ ਜੋ, ਬਹੁਤ ਮਾਲਕ ਦੀ ਕਿਰਪਾ ਜੋ।
ਬਹੁਤ ਵਧੀਆ। ਹੋਰ ਸੰਗਤਾਂ ਨੂੰ ਕੋਈ ਸੰਦੇਸ਼ ਦੇਣਾ ਚਾਹੁੰਦੇ ਜੀ?
ਨਹੀਂ, ਬਸ ਚੜ੍ਹਦੀ ਕਲਾ 'ਚ ਮਹਾਰਾਜ ਰੱਖੇ ਸਾਰਿਆਂ ਨੂੰ।
ਹਾਂਜੀ, ਧੰਨਵਾਦ ਭਰਾ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਸੰਗਤਾਂ ਇੱਥੇ ਕਾਫੀ ਵੱਡੀ ਤਾਦਾਦ ਦੇ ਵਿੱਚ ਇਸ ਮੇਲੇ 'ਚ ਪਹੁੰਚਦੀਆਂ ਵਾ ਤੇ ਧੰਨਵਾਦ ਜੀ।
ਜੀ ਠੀਕ ਠਾਕ ਹੋ?
ਤੇ ਵੀਰ ਬੈਂਕ ਵਾਲੇ ਨੇ।
ਗੁਰਿੰਦਰਪਾਲ ਜੀ ਜੋ ਕਿ I D B I bank ਦੇ ਵਿੱਚ ਆ ਉਹ ਕੰਮ ਕਰਦੇ। ਦੱਸੋ ਵੀਰ ਜੀ।
ਆਉਣ ਡਿਆ ਜੀ, ਕਰਨ ਦੇ ਸੇਵਾ ਮਹਾਰਾਜ।
ਕਦੋਂ ਕਰ ਰਹੇ ਫੇਰ? ਥੋੜਾ ਲਾਗੇ ਕਰ ਲਿਓ। ਅੱਛਾ, ਚਲੋ ਠੀਕ ਹੈ ਜੀ। ਤੇ ਹੋਰ ਸੰਗਤਾਂ ਨੂੰ ਕੋਈ ਸੰਦੇਸ਼? ਚਲੋ ਕੋਈ ਨਹੀਂ ਵੀਰ, ਸੇਵਾ ਵੀਰਾਂ ਦੀ ਆ ਜਿਹੜੀ ਉਹ ਸਤਿਗੁਰੂ ਚੜ੍ਹਦੀ ਕਲਾ ਕਰਨ।
ਜੇਕਰ ਗੱਲ ਕਰ ਲਈਏ ਇੱਧਰਲੀ ਸਾਈਡ ਦੀ, ਇੱਧਰਲੀ ਸਾਈਡ ਵੀ ਆ ਜਿਹੜੇ ਉਹ ਲੱਗੇ ਹੋਏ ਆ ਕਾਫੀ ਜ਼ਿਆਦੇ, ਬੱਚਿਆਂ ਵਾਸਤੇ ਹੈਗੇ ਆ। ਆਹ ਵੇਖੋ, ਤੇ ਵੈਸੇ ਤੇ ਇਸ ਮੇਲੇ ਦੇ ਉੱਪਰ ਮੀਂਹ ਵੀ ਕਾਫੀ ਪੈ ਜਾਂਦਾ ਹੁੰਦਾ ਵਾ, ਕਾਫੀ ਦਿਨ ਚੱਲਦਾ ਵੀ ਰਿਹਾ, ਪਰ ਅੱਜ ਜਿਹੜਾ ਮੌਸਮ ਆ ਉਹ ਧੁੱਪ ਪੂਰੀ ਨਿਕਲੀ ਹੋਈ ਆ।
ਤੇ ਸੰਗਤਾਂ ਕੁਝ ਦਰਸ਼ਨ ਕਰਕੇ ਆ ਰਹੀਆਂ ਨੇ ਸਤਿਗੁਰੂ ਜੀ ਦੇ ਤੇ ਕੁਝ ਸੰਗਤਾਂ ਜਿਹੜੀਆਂ ਉਹ ਕਰਨ ਜਾ ਰਹੀਆਂ ਨੇ। ਤੇ ਇਧਰਲੀ ਸਾਈਡ ਵੀ ਆ ਜਿਹੜਾ ਇੱਥੇ ਜਿਹੜਾ ਲੰਗਰ ਆ ਉਹ ਲੱਗਦਾ ਵਾ। ਇੱਥੇ ਵੀ ਕਾਫੀ ਵੱਡੀ ਤਾਦਾਦ ਦੇ ਵਿੱਚ ਜਿਹੜਾ ਲੰਗਰ ਆ ਉਹ ਲੱਗਦਾ ਵਾ। ਆਹ ਵੇਖੋ, ਇਹ ਜਿਹੜਾ ਲੰਗਰ ਆ ਇੱਥੇ ਕਿਲ੍ਹਾ ਆਨੰਦਗੜ੍ਹ ਸ੍ਰੀ ਅਨੰਦਪੁਰ ਸਾਹਿਬ ਵਾਲਿਆਂ ਵੱਲੋਂ ਲਾਇਆ ਜਾਂਦਾ ਵਾ।
ਉਹ ਸਾਡੇ ਗੁਰੂ ਪਿਆਰਿਓ, ਚੌਦਾਂ ਸਾਲ ਬਹੁਤ ਨਗਰਾਂ ਦੇ ਲੰਗਰਾਂ ਦੇ ਪਾਸ ਹੋਏ, ਆਪੇ ਨਿਤ ਵਾਜ ਹੋਏ।
ਬੜੀ ਵੱਡੀ ਗਿਣਤੀ ਦੇ ਵਿੱਚ ਆ ਜਿਹੜਾ ਉਹ ਲੰਗਰ ਇੱਥੇ ਲੱਗਦੇ ਤੇ ਇਹ ਵੀ ਉਹਨਾਂ ਲੰਗਰਾਂ ਦੇ ਵਿੱਚੋਂ ਇੱਕ ਵਿਸ਼ੇਸ਼ ਲੰਗਰ ਆ ਜਿਹੜਾ ਗੁਰਦੁਆਰਾ ਕਿਲ੍ਹਾ ਆਨੰਦਗੜ੍ਹ ਸਾਹਿਬ ਸ੍ਰੀ ਅਨੰਦਪੁਰ ਸਾਹਿਬ ਵਾਲੀਆਂ ਬਾਬਾ ਜੀ ਸੰਗਤਾਂ ਵੱਲੋਂ ਲਗਾਇਆ।
ਸਾਡੇ ਨਗਰ ਵਿੱਚ ਗੁਰੂ ਕਾ ਲੰਗਰ ਛਕਣ ਵਾਲਾ ਵੀ।
ਹੁਣ ਆਪਾਂ ਨਾਲ ਹੀ ਆ ਜਿਹੜਾ ਉਹ ਮੇਨ ਗੇਟ ਤੋਂ ਥੋੜੀ ਦੂਰ ਰਹਿ ਗਏ ਆ, ਫਿਰ ਆਪਾਂ ਚੱਲਾਂਗੇ ਗੁਰਦੁਆਰਾ ਸਾਹਿਬ ਵੱਲ ਨੂੰ ਤੇ ਤੁਹਾਨੂੰ ਕਰਾਉਂਦੇ ਆ ਦਰਸ਼ਨ ਸਤਿਗੁਰਾਂ ਜੀ ਦੇ। ਦੀਆਂ ਕੋਈ ਸੇਲ ਦੀਆਂ ਚੱਪਲਾਂ ਵਗੈਰਾ ਦੀਆਂ ਜਿਹੜੀਆਂ ਦੁਕਾਨਾਂ ਲੱਗੀਆਂ ਵਾ, ਨਾਲ ਕੋਈ ਬਰਗਰਾਂ ਵਗੈਰਾ ਦੀਆਂ, ਕੋਲਡ ਡਰਿੰਕ ਆ, ਦੁੱਧ ਸੋਡੇ ਵਗੈਰਾ ਹੋ ਗਏ। ਤੇ ਸੰਗਤ ਬਾਜ਼ਾਰ ਦੇ ਵਿੱਚ ਜਿਹੜੀ ਆ ਕਾਫੀ ਨਜ਼ਰ ਆ ਰਹੀ ਆ। ਤੇ ਹੁਣ ਆਪਾਂ ਪਹੁੰਚ ਚੁੱਕੇ ਹਾਂ ਗੁਰਦੁਆਰਾ ਬਾਬਾ ਬਕਾਲਾ ਸਾਹਿਬ ਪਾਤਸ਼ਾਹੀ ਨੌਵੀਂ। ਥੱਲੇ ਜਿਹੜੀ ਆ ਉਹ ਪੁਲਿਸ ਪ੍ਰਸ਼ਾਸਨ ਆ ਦੀ ਵਾਸਤੇ ਤੁਸੀਂ ਵੇਖ ਹੀ ਸਕਦੇ ਹੋ ਆਲੇ ਦੁਆਲੇ। ਇਹ ਹੈ ਮੁੱਖ ਗੇਟ ਆ ਜਿਹੜਾ ਬਾਬਾ ਬਕਾਲਾ ਸਾਹਿਬ ਜੀ ਦੇ ਮੁੱਖ ਗੇਟ ਆ, ਜਿਹੜਾ ਦਰਵਾਜ਼ਾ ਅੰਦਰ ਅੱਗੇ ਸਾਹਮਣੇ ਤੁਸੀਂ ਦੇਖੋਗੇ ਦਰਬਾਰ ਸਾਹਿਬ ਤੁਹਾਨੂੰ ਨਜ਼ਰ ਆਵੇਗਾ। ਤੇ ਇਹ ਜਿਹੜਾ ਰੋਡ ਆ ਇਹ ਹੈਗਾ ਜਲੰਧਰ ਬਟਾਲਾ ਰੋਡ। ਇਹ ਅਗਲੀ ਸਾਈਡ ਨੂੰ ਬਟਾਲੇ ਨੂੰ ਆ ਤੇ ਮੇਰੇ ਬੈਕ ਸਾਈਡ ਨੂੰ ਆ ਜਿਹੜਾ ਉਹ ਉਹ ਜਲੰਧਰ ਵਾਲੀ ਸਾਈਡ ਨੂੰ ਜਾਂ ਅੰਮ੍ਰਿਤਸਰ ਵਾਲੀ ਸਾਈਡ ਨੂੰ ਆਪਾਂ ਜਾ ਸਕਦੇ ਆ। ਤੇ ਚੱਲਦੇ ਹੁਣ ਆਪਾਂ ਅੰਦਰ, ਸਤਿਗੁਰਾਂ ਜੀ ਦੇ ਕਰਦੇ ਆ ਦਰਸ਼ਨ। ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਪਾਤਸ਼ਾਹੀ ਨੌਵੀਂ, ਬਾਬਾ ਬਕਾਲਾ ਸਾਹਿਬ। ਹੁਣ ਆਪਾਂ ਚੱਲਦੇ ਆ ਸਾਹਿਬ ਵੱਲ ਨੂੰ ਤੇ ਗੇਟ ਦੇ ਅੰਦਰ ਹੀ ਵੜਦਿਆਂ ਹੀ ਜਿਹੜਾ ਵਾ ਉਹ ਵੇਖੋ ਕਿੰਨੀ ਸੋਹਣੀ ਆ ਜਿਹੜੀ ਉਹ ਪੇਂਟਿੰਗ ਬਣਾਈ ਹੋਈ ਆ। ਇਹ ਉਸ ਵੇਲੇ ਦੀ ਪੇਂਟਿੰਗ ਆ ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਬਾਈ ਤੇਈ ਦਸੰਬਰ ਦੀ ਰਾਤ ਨੂੰ ਸਤਾਰਾਂ ਸੌ ਚਾਰ ਈਸਵੀ ਦੀ ਰਾਤ ਨੂੰ ਚਮਕੌਰ ਸਾਹਿਬ ਗੜ੍ਹੀ ਵਿੱਚ ਆਪਣੀ ਕਲਗੀ ਬਾਬਾ ਜੀਵਨ ਸਿੰਘ ਜੀ ਦੇ ਸੀਸ ਤੇ ਸਜਾਉਂਦੇ ਹੋਏ ਉਹਨਾਂ ਨੇ ਉਸ ਵੇਲੇ ਜਿਹੜੀ ਆ ਉਹ ਕਲਗੀ ਗੁਰੂ ਸਾਹਿਬ ਜੀ ਨੇ ਬਾਬਾ ਜੀਵਨ ਸਿੰਘ ਜੀ ਦੇ ਸੀਸ ਤੇ ਸਜਾਈ ਸੀ। ਉਸ ਵੇਲੇ ਦੀ ਤਸਵੀਰ ਆ। ਤੇ ਚੱਲਦੇ ਆ ਆਪਾਂ ਅੱਗੇ ਵੱਲ ਨੂੰ। ਬਾਜ਼ਾਰ ਦੇ ਵਿੱਚ ਕਾਫੀ ਜਿਹੜੀ ਸੰਗਤ ਆ, ਬਿਲਕੁਲ ਬਾਜ਼ਾਰ ਪੂਰਾ ਭਰਿਆ ਹੋਇਆ ਹੈ ਸੰਗਤ ਦੇ ਨਾਲ, ਤੇ ਨਾਲ ਨਾਲ ਆ ਜਿਹੜੀ ਉਹ ਕੋਹ ਖਰੀਦੋ ਫਰੋਖਤ ਵਾਸਤੇ ਸਾਈਡਾਂ ਦੇ ਉੱਪਰ ਦੁਕਾਨਾਂ ਜਿਹੜੀਆਂ ਉਹ ਕਾਫੀ ਬਣੀਆਂ ਹੋਈਆਂ ਵਾ। ਨਾਲ ਹੀ ਇੱਥੇ ਜਿਹੜੇ ਦੁਕਾਨਾਂ ਦੇ ਫਲੈਕਸ ਬੋਰਡ ਨੇ ਬਣੇ, ਉਹ ਵੇਖੋ ਵੀ ਜਿਵੇਂ ਆਪਾਂ ਦਰਬਾਰ ਸਾਹਿਬ ਵੇਖਦੇ ਆ ਉਵੇਂ ਹੀ ਉਹ ਬਣੇ ਹੋਏ ਆ, ਇੱਕੋ ਜਿਹੇ ਬਿਲਕੁਲ ਸਾਰੀਆਂ ਦੁਕਾਨਾਂ ਦੇ। ਜੇਕਰ ਗੱਲ ਕਰ ਲਈਏ ਇੱਧਰਲੀ ਸਾਈਡ ਵੀ, ਉਹ ਸਾਹਮਣੇ ਵੀ ਬਿਲਕੁਲ ਇੱਕੋ ਜਿਹੇ ਬੋਰਡ ਆ ਜਿਹੜੇ ਉਹ ਬਣੇ ਹੋਏ ਆ। ਤੇ ਸੰਗਤਾਂ ਇੱਥੋਂ ਕਾਫੀ ਦੂਰੋਂ ਨੇੜਿਓਂ ਚੱਲ ਕੇ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਪਹੁੰਚਦੀਆਂ ਨੇ। ਗੁਰਦੁਆਰਾ ਸਾਹਿਬ ਦੇ ਬਾਜ਼ਾਰ ਦੇ ਵਿੱਚ ਹੀ ਕਈ ਥਾਵਾਂ ਦੇ ਉੱਪਰ ਆ ਜਿਹੜੀ ਉਹ ਛਬੀਲਾਂ ਲੱਗੀਆਂ ਨੇ, ਕਿਉਂਕਿ ਗਰਮੀ ਬਹੁਤ ਜ਼ਿਆਦਾ ਵਾ ਤੇ ਸੰਗਤਾਂ ਵੱਲੋਂ ਇੱਥੇ ਛਬੀਲਾਂ ਦਾ ਜਿਹੜਾ ਉਹ ਜਿਹੜਾ ਮੁੱਖ ਧਿਆਨ ਰੱਖਿਆ ਜਾਂਦਾ ਵਾ। ਬਹੁਤ ਹੀ ਸੁੰਦਰ ਦੁਕਾਨਾਂ ਜਿਹੜੀਆਂ ਉਹ ਸਜੀਆਂ ਹੋਈਆਂ ਨੇ ਮਾਰਕੀਟ ਦੇ ਵਿੱਚ ਗੁਰਦੁਆਰਾ ਬਾਬਾ ਬਕਾਲਾ ਸਾਹਿਬ। ਇੱਧਰ ਇੱਕ ਵੀਰ ਆ ਜਿਹੜਾ ਉਹ ਟੈਟੂ ਬਣਾ ਰਿਹਾ ਵਾ, ਆਹ ਵੇਖੋ। ਸਾਹਮਣੇ ਤੁਸੀਂ ਦੇਖ ਰਹੇ ਹੋ ਗੁਰਦੁਆਰਾ ਬਾਬਾ ਬਕਾਲਾ ਸਾਹਿਬ, ਜਿੱਥੇ ਦਾ ਇਤਿਹਾਸ 'ਚ ਜੇ ਝਾਤੀ ਮਾਰੀਏ, ਇਹ ਇੱਕ ਪੁਰਾਤਨ ਗੁਰਦੁਆਰਾ ਸਾਹਿਬ ਹੈ, ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਛੱਬੀ ਸਾਲ ਨੌ ਮਹੀਨੇ ਤੇਰਾਂ ਦਿਨ ਇੱਥੇ ਕਠੋਰ ਤਪੱਸਿਆ ਕੀਤੀ, ਤਪ ਕੀਤਾ। ਅਤੇ ਇੱਥੇ ਦਾ ਜੋ ਇਤਿਹਾਸ ਹੈ, ਜਦੋਂ ਅੱਠਵੇਂ ਪਾਤਸ਼ਾਹ ਸ੍ਰੀ ਗੁਰੂ ਹਰਕ੍ਰਿਸ਼ਨ ਮਹਾਰਾਜ ਜੀ ਜੋਤੀ ਜੋਤ ਸਮਾਉਣ ਲੱਗੇ ਤਾਂ ਸੰਗਤਾਂ ਨੇ ਕਿਹਾ ਕਿ ਸਤਿਗੁਰੂ ਜੀ, ਸਾਨੂੰ ਹੁਣ ਕਿਸ ਦੇ ਲੜ ਲਾ ਕੇ ਜਾ ਰਹੇ ਹੋ? ਤਾਂ ਸਤਿਗੁਰਾਂ ਨੇ ਆਪਣੇ ਮੁਖ ਦੇ ਵਿੱਚੋਂ ਫਰਮਾਇਆ, ਬਾਬਾ ਵਸੇ ਗ੍ਰਾਮ ਬਕਾਲੇ, ਭਾਵ ਕਿ ਬਾਬਾ ਹੁਣ ਬਕਾਲੇ ਵਿੱਚ ਵਸਦਾ ਹੈ। ਤਾਂ ਬਕਾਲੇ ਕਹਿਣ ਦਾ ਮਤਲਬ ਸੀਗਾ ਕਿ ਇਹ ਬਾਬਾ ਬਕਾਲਾ ਸਾਹਿਬ ਦੇ ਵਿੱਚ ਸੱਚੇ ਸਤਿਗੁਰੂ ਹੁਣ ਵਸਣਗੇ, ਭਾਵ ਕਿ ਨੌਵੇਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸਰੂਪ ਦੇ ਵਿੱਚ ਨੌਵੀਂ ਜੋਤ ਗੁਰੂ ਤੇਗ ਬਹਾਦਰ ਸਾਹਿਬ ਜੀ। ਤੇ ਜੇ ਇੱਕ ਸਮੇਂ ਦੀ ਗੱਲ ਹੈ, ਜਦੋਂ ਇੱਕ ਮੱਖਣ ਸ਼ਾਹ ਨਾਂ ਦਾ ਲੁਬਾਣਾ ਸਿੱਖ ਜੋ ਕਿ ਵਪਾਰੀ ਸੀਗਾ, ਉਸ ਸਮੇਂ ਸਮੁੰਦਰ ਦੇ ਵਿੱਚ ਬੇੜਿਆਂ ਰਾਹੀਂ ਜੋ ਸੀਗਾ ਉਹ ਵਪਾਰ ਕੀਤਾ ਜਾਂਦਾ ਸੀਗਾ। ਤਾਂ ਉਹ ਸਮਾਂ ਐਸਾ ਆਇਆ, ਇੱਕ ਦਿਨ ਉਹ ਵਪਾਰ ਕਰਨ ਲਈ ਗਿਆ ਤੇ ਸਮੁੰਦਰ ਦੇ ਵਿੱਚ ਕਾਫੀ ਜ਼ਿਆਦਾ ਤੂਫਾਨ ਚੱਲ ਪਿਆ ਸੀਗਾ ਤੇ ਤੂਫਾਨ ਚੱਲਿਆ ਤਾਂ ਉਸਨੇ ਸੋਚਿਆ ਕਿ ਅੱਜ ਮੇਰਾ ਬੇੜਾ ਜੋ ਡੁੱਬ ਜਾਵੇਗਾ। ਤਾਂ ਉਸਨੇ ਗੁਰੂ ਨਾਨਕ ਦੇ ਘਰ ਦੇ ਵਿੱਚ ਅਰਦਾਸ ਬੇਨਤੀ ਕੀਤੀ ਕਿ ਹੇ ਸੱਚੇ ਪਰਮਾਤਮਾ, ਅੱਜ ਮੇਰਾ ਜੋ ਡੁੱਬਦਾ ਹੋਇਆ ਬੇੜਾ ਹੈ ਉਹ ਬੰਨੇ ਲਾ ਦੇ। ਸਤਿਗੁਰੂ ਸੱਚੇ ਪਾਤਸ਼ਾਹ, ਮੈਂ ਤੇਰੇ ਅੱਗੇ ਪੰਜ ਸੌ ਮੋਹਰਾਂ ਜੋ ਹਨ, ਉਸ ਸਮੇਂ ਦੇ ਵਿੱਚ ਮੋਹਰਾਂ ਕਹੀਆਂ ਜਾਂਦੀਆਂ ਸਨ, ਤੇ ਉਹ ਭੇਟਾ ਕਰਾਂਗਾ। ਤਾਂ ਸਤਿਗੁਰਾਂ ਜੀ ਨੇ, ਗੁਰੂ ਤੇਗ ਬਹਾਦਰ ਸਾਹਿਬ ਜੀ ਨੇ, ਗੁਰੂ ਨਾਨਕ ਦੇਵ ਜੀ ਦੀ ਨੌਵੀਂ ਜੋਤ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਜਦੋਂ ਹੀ ਇਹ ਅਰਦਾਸ ਬੇਨਤੀ ਆਪਣੇ ਸੱਚੇ ਸਿੱਖ ਦੀ ਸੁਣੀ ਤਾਂ ਉਹਨਾਂ ਨੇ ਮੋਢਾ ਲਾ ਕੇ ਉਸ ਨਿਮਾਣੇ ਸਿੱਖ ਦਾ ਜੋ ਬੇੜਾ ਸੀਗਾ ਉਹ ਡੁੱਬਦਾ ਹੋਇਆ ਪਾਰ ਲਗਾਇਆ। ਤੇ ਫਿਰ ਜਦੋਂ ਵਾਪਸ ਆਇਆ ਤਾਂ ਉਸ ਉਸਨੇ ਵੇਖਿਆ ਕਿ ਬਾਬੇ ਬਕਾਲੇ ਦੇ ਵਿੱਚ ਆ ਕੇ ਇਸ ਜਗ੍ਹਾ ਦੇ ਉੱਪਰ ਕਾਫੀ ਜਿਹੜੇ ਸੀਗੇ ਉਹ ਸੰਤ ਬੈਠੇ ਹੋਏ ਸਨ, ਕੁਝ ਪਖੰਡੀ ਸਨ ਜਿਹਦੇ ਜੋ ਕਿ ਨਕਲੀ ਗੁਰੂ ਹੋ ਕੇ ਬਣ ਕੇ ਬੈਠੇ ਸਨ। ਤਾਂ ਉਸਨੇ ਸੋਚਿਆ ਕਿ ਮੈਂ ਜਿਸ ਸੱਚੇ ਸਤਿਗੁਰੂ ਅੱਗੇ ਅਰਦਾਸ ਬੇਨਤੀ ਕੀਤੀ ਹੈ, ਜਿਸ ਨੇ ਮੇਰਾ ਬੇੜਾ ਪਾਰ ਲੰਘਾਇਆ ਹੈ, ਉਹ ਗੁਰੂ ਕੌਣ ਹੈ ਅਤੇ ਉਸ ਦੀ ਮੈਂ ਪਛਾਣ ਕਿਸ ਤਰ੍ਹਾਂ ਕਰਾਂਗਾ? ਉਸਨੇ ਕੀ ਕੀਤਾ, ਇੱਕ ਤਰਕੀਬ ਲਗਾਈ ਕਿ ਜਿਵੇਂ ਸ- ਜੋ ਮੋਹਰਾਂ ਉਸਨੇ ਸਤਿਗੁਰੂ ਜੀ ਨੇ ਚੜਾਉਣੀਆਂ ਸਨ, ਉਹ ਜਿੰਨੇ ਵੀ ਬਾਈ ਮੰਜੀਆਂ ਲਾ ਕੇ ਬੈਠੇ ਸਨ, ਸਾਰਿਆਂ ਨੂੰ ਪੰਜ ਪੰਜ ਦਸ ਦਸ ਮੋਹਰਾਂ ਸੀਗੀਆਂ, ਉਹ ਚੜਾ ਦਿੱਤੀਆਂ। ਤੇ ਉੱਥੇ ਫਿਰ ਉਹ ਭਾਈ ਮੱਖਣ ਸ਼ਾਹ ਲੁਬਾਣਾ ਜੀ ਨੇ ਪੁੱਛਿਆ ਕਿ ਇੱਥੇ ਕੋਈ ਹੋਰ ਵੀ ਸੰਤ ਸਾਧੂ ਹੈ? ਤਾਂ ਕਿਸੇ ਨੇ ਦੱਸਿਆ ਕਿ ਇੱਕ ਉਹ ਭੋਰੇ ਦੇ ਵਿੱਚ ਬੈਠਾ ਇੱਕ ਸਾਧੂ ਹੈ, ਤੁਸੀਂ ਉਹਦੇ ਵੀ ਦਰਸ਼ਨ ਜ਼ਰੂਰ ਕਰਕੇ ਜਾਓ। ਤਾਂ ਫਿਰ ਉਹ ਉੱਥੇ ਗਏ ਤਾਂ ਉੱਥੇ ਜਿੰਨੀਆਂ ਬਚੀਆਂ ਹੋਈਆਂ ਪੰਜ ਕੁ ਮੋਹਰਾਂ ਸਨ ਉਸਦੇ ਕੋਲ, ਤਾਂ ਉਸਨੇ ਉਹ ਰੱਖ ਕੇ ਨਮਸਕਾਰ ਕੀਤੀ ਤੇ ਸਤਿਗੁਰਾਂ ਜੀ ਨੇ ਫਿਰ ਆਵਾਜ਼ ਦਿੱਤੀ ਵੀ ਭਾਈ ਚੜਾਉਣਾ ਪੰਜ ਏ ਤੇ ਸੁੱਖੀਆਂ ਪੰਜ ਸੌ ਨੇ। ਗੱਲ ਇੱਥੇ ਮੋਹਰਾਂ ਦੀ ਨਹੀਂ ਸੀ, ਗੱਲ ਸੀ ਇੱਥੇ ਸ਼ਰਧਾ ਭਾਵਨਾ ਦੀ। ਤੇ ਉਹ ਫਿਰ ਉਸਨੇ ਕਿਹਾ, ਗੁਰੂ ਜੀ ਤੁਸੀਂ ਕੌਣ ਹੋ? ਕਹਿੰਦੇ ਵੀ ਅਸੀਂ ਉਹੋ ਹੀ ਹਾਂ ਜਿਸ ਨੇ ਤੇਰਾ ਬੇੜਾ ਬੰਨੇ ਲਾਇਆ ਸੀ। ਫਿਰ ਸਤਿਗੁਰਾਂ ਜੀ ਨੇ ਜਿਵੇਂ ਹੀ ਆਪਣੇ ਮੋਢੇ ਦੇ ਉੱਪਰੋਂ ਕੱਪੜਾ ਹਟਾ ਕੇ ਉਹ ਨਿਸ਼ਾਨ ਦਿਖਾਏ ਤਾਂ ਸਤਿਗੁਰਾਂ ਜੀ ਦੇ ਚਰਨੀ ਪੈ ਗਿਆ ਉਹ ਸਿੱਖ ਨਿਮਾਣਾ ਭਾਈ ਲੁਬਾਣਾ ਜੀ। ਤਾਂ ਉਹ ਉੱਚੀ ਉੱਚੀ ਕਹਿਣ ਲੱਗਾ, ਸਾਚਾ ਗੁਰੂ ਲਾਧੋ ਰੇ, ਸਾਚਾ ਗੁਰੂ ਲਾਧੋ ਰੇ। ਇਸ ਤਰ੍ਹਾਂ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਸੱਚੇ ਗੁਰੂ ਪ੍ਰਗਟ ਹੋਏ। ਇੱਥੋਂ ਹੀ ਉਹ ਗੁਰੂ ਪ੍ਰਗਟ ਹੋਏ ਤੇ ਇਸੇ ਨਾਂ ਦੇ ਉੱਤੇ ਜਿਹੜਾ ਇਹ ਮੇਲਾ ਮਨਾਇਆ ਜਾਂਦਾ ਹੈ, ਸਾਚਾ ਗੁਰੂ ਲਾਧੋ ਰੇ। ਤੇ ਇਸੇ ਹੀ ਦਿਨ ਜੋ ਕਿ ਰੱਖੜ ਪੁੰਨਿਆ ਹੁੰਦੀ ਹੈ ਤੇ ਇਸ ਨੂੰ ਰੱਖੜ ਪੁੰਨਿਆ ਦਾ ਮੇਲਾ ਵੀ ਕਿਹਾ ਜਾਂਦਾ ਹੈ। ਸੰਗਤਾਂ ਇੱਥੋਂ ਬੜੀ ਵੱਡੀ ਤਾਦਾਦ ਦੇ ਵਿੱਚ ਦੂਰੋਂ ਨੇੜਿਓਂ ਚੱਲ ਕੇ ਇਸ ਗੁਰਦੁਆਰਾ ਸਾਹਿਬ ਦੇ ਵਿੱਚ, ਇਸ ਬਾਬਾ ਬਕਾਲਾ ਦੀ ਧਰਤੀ ਦੇ ਉੱਤੇ ਪਹੁੰਚਦੀਆਂ ਹਨ। ਇਹ ਬਾਬਾ ਬਕਾਲਾ ਪਿੰਡ ਤੇ ਤਹਿਸੀਲ ਹੈ, ਜ਼ਿਲ੍ਹਾ ਇਸ ਦਾ ਅੰਮ੍ਰਿਤਸਰ ਹੈ। ਬਿਆਸ ਦਰਿਆ ਦੇ ਬਿਲਕੁਲ ਨਾਲ ਹੀ ਇਹ ਕੁਝ ਪੰਜ ਕਿਲੋਮੀਟਰ ਦੀ ਦੂਰੀ ਤੇ ਵਸਿਆ ਹੋਇਆ ਹੈ। ਹੁਣ ਆਪਾਂ ਚੱਲਦੇ ਹਾਂ ਗੁਰਦੁਆਰਾ ਸਾਹਿਬ ਜੀ ਦੇ ਅੰਦਰ। ਬਹੁਤ ਹੀ ਸੁੰਦਰ ਸਜਾਵਟ ਦੇ ਨਾਲ ਆ ਜਿਹੜਾ ਉਹ ਸਤਿਗੁਰਾਂ ਜੀ ਦਾ ਘਰ ਆ, ਉਹ ਸਜਾਇਆ ਗਿਆ ਗੁਰਦੁਆਰਾ ਸਾਹਿਬ। ਤੇ ਆਪਾਂ ਕਰਦੇ ਹਾਂ ਦਰਸ਼ਨ। ਗੁਰਦੁਆਰਾ ਸਾਹਿਬ ਦੇ ਅੰਦਰ ਹੀ ਆ ਸਟਾਲ ਆ ਜਿਹੜੇ ਉਹ ਲੱਗੇ ਹੋਏ ਆ। ਕਰੋ ਜੀ ਦਰਸ਼ਨ ਗੁਰਦੁਆਰਾ ਬਾਬਾ ਬਕਾਲਾ ਸਾਹਿਬ, ਪਾਤਸ਼ਾਹੀ ਨੌਵੀਂ, ਗੁਰੂ ਤੇਗ ਬਹਾਦਰ ਸਾਹਿਬ ਜੀ। ਗੁਰਦੁਆਰਾ ਬਾਬਾ ਬਕਾਲਾ ਸਾਹਿਬ, ਪਾਤਸ਼ਾਹੀ ਨੌਵੀਂ। ਇਹ ਹੈ ਗੁਰਦੁਆਰਾ ਬਾਬਾ ਬਕਾਲਾ ਸਾਹਿਬ। ਤੇ ਦੋਸਤੋ, ਇਸ video ਨੂੰ ਐਂਡ ਤੱਕ ਜਰੂਰ ਦੇਖਣਾ, ਕਿਉਂਕਿ ਤੁਹਾਨੂੰ ਜਿਹੜੇ ਰਾਤ ਦੇ ਆ ਵਿਊ ਉਹ ਵੀ ਇਸੇ video ਦੇ ਵਿੱਚ ਵਿਖਾਲੇ ਜਾਣਗੇ ਡਰੋਨ ਰਾਹੀਂ, ਤਾਂ ਜਰੂਰ ਦੇਖਣਾ ਜੀ। ਇਹ ਹੈ ਸੱਚੇ ਗੁਰੂ ਦਾ ਸੱਚਾ ਦਰ, ਜਿੱਥੇ ਆਵਾਜ਼ਾਂ ਆਈਆਂ ਸੀ, ਸਾਚਾ ਗੁਰੂ ਲਾਧੋ ਰੇ, ਸਾਚਾ ਗੁਰੂ ਲਾਧੋ ਰੇ। ਇਹ ਹੈ ਉਹ ਪਾਵਨ ਧਰਤੀ ਗੁਰ ਬਾਬਾ ਬਕਾਲਾ ਸਾਹਿਬ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਅੰਮ੍ਰਿਤਸਰ, ਬਿਆਸ ਪਿੰਡ, ਬਿਆਸ ਦਰਿਆ ਦੇ ਬਿਲਕੁਲ ਕੰਢੇ ਦੇ ਨਾਲ ਹੀ ਇਹ ਗੁਰਦੁਆਰਾ ਸਾਹਿਬ ਵਸਿਆ ਹੋਇਆ ਹੈ। ਇਹ ਹੈ ਗੁਰਦੁਆਰਾ ਸਾਹਿਬ। ਅੰਦਰ ਕਾਫੀ ਵੱਡੀ ਤਾਦਾਦ ਦੇ ਵਿੱਚ ਜਿਹੜੀਆਂ ਸੰਗਤਾਂ ਨੇ ਉਹ ਹੁੰਦੀਆਂ ਨੇ। ਇਸ ਸਾਈਡ ਇਤਿਹਾਸ ਵੀ ਲਿਖਿਆ ਹੋਇਆ ਆ, ਤੁਸੀਂ ਆਪਣਾ ਸਕਰੀਨਸ਼ਾਟ ਰਾਹੀਂ ਇਤਿਹਾਸ
ਮੈਂ ਦੱਸ ਹੀ ਦਿੱਤਾ ਵਾ।
ਰਾਹੀਂ ਜਿਹੜਾ ਉਹ ਤੁਸੀਂ ਇਤਿਹਾਸ ਆ ਉਹ ਸਰਵਣ ਕਰ ਸਕਦੇ ਹੋ। ਇਹ ਗੁਰਦੁਆਰਾ ਸਾਹਿਬ ਜੀ ਦਾ ਇਤਿਹਾਸ ਹੈ। ਇਸ ਗੁਰਦੁਆਰਾ ਸਾਹਿਬ ਦੇ ਵਿੱਚ ਚਾਰ ਗੁਰਦੁਆਰੇ ਸਾਹਿਬ ਮੌਜੂਦ ਹਨ ਤੇ ਚਾਰਾਂ ਦਾ ਹੀ ਇਤਿਹਾਸ ਆ ਜਿਹੜਾ ਉਹ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਲਿਖਿਆ ਹੋਇਆ ਹੈ। ਤੁਸੀਂ ਸਕਰੀਨਸ਼ਾਟ ਰਾਹੀਂ ਪ੍ਰਾਪਤ ਕਰ ਸਕਦੇ ਹੋ, ਪੜ੍ਹ ਸਕਦੇ ਹੋ। ਇਹ ਹੈ ਮੁੱਖ ਗੇਟ ਆ ਦਰਬਾਰ ਸਾਹਿਬ ਦੇ ਅੰਦਰ ਦਾ, ਜਿੱਥੇ ਸੰਗਤਾਂ ਜਾ ਰਹੀਆਂ ਨੇ ਤੇ ਕਾਫੀ ਇੱਥੇ ਸਜਾਵਟ ਆ ਉਹ ਕੀਤੀ ਹੋਈ ਆ। ਸੰਗਤਾਂ ਇੱਥੇ ਵੱਡੀ ਤਾਦਾਦ ਦੇ ਵਿੱਚ ਪਹੁੰਚਦੀਆਂ ਨੇ। ਤਾਂ ਤੁਸੀਂ ਦਰਸ਼ਨ ਕਰੋ ਜੀ ਗੁਰਦੁਆਰਾ ਬਾਬਾ ਬਕਾਲਾ ਸਾਹਿਬ ਜੀ ਦੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਜਿੱਥੇ ਮਹਾਰਾਜ ਜੀ ਦਾ। ਸੰਗਤਾਂ ਇੱਥੇ ਨਤਮਸਤਕ ਹੋ ਰਹੀਆਂ ਨੇ ਵੱਡੀ ਤਾਦਾਦ ਦੇ ਵਿੱਚ। ਗੁਰਦੁਆਰਾ ਮੰਜੀ ਸਾਹਿਬ ਅਤੇ ਨਾਲ ਹੀ ਗੁਰਦੁਆਰਾ ਭੋਰਾ ਸਾਹਿਬ ਹੈ, ਜਿੱਥੇ ਸੰਗਤਾਂ ਵੱਡੀ ਤਾਦਾਦ ਦੇ ਵਿੱਚ ਲਾਈਨਾਂ ਦੇ ਵਿੱਚ ਲੱਗੀਆਂ ਨੇ ਤੇ ਨਤਮਸਤਕ ਹੋ ਰਹੀਆਂ ਨੇ।
ਇਹ ਸਾਈਡ ਭੋਰਾ ਸਾਹਿਬ ਹੈ, ਜਿੱਥੇ ਸਤਿਗੁਰਾਂ ਜੀ ਨੇ ਕਾਫੀ ਲੰਮਾ ਸਮਾਂ ਤਪ ਕੀਤਾ। ਇਹ ਹੈ ਭੋਰਾ ਸਾਹਿਬ, ਜਿੱਥੇ ਸਤਿਗੁਰਾਂ ਜੀ ਨੇ ਛੱਬੀ ਸਾਲ ਨੌਂ ਮਹੀਨੇ ਤੇ ਤੇਰਾਂ ਦਿਨ ਭਗਤੀ ਕੀਤੀ। ਤੇ ਸੰਗਤਾਂ ਇੱਥੇ ਵੱਡੀ ਤਾਦਾਦ ਦੇ ਵਿੱਚ ਆ ਜਿਹੜੇ ਆ ਉਹ ਪਹੁੰਚਦੀਆਂ ਨੇ ਗੁਰਦੁਆਰਾ ਬਾਬਾ ਬਕਾਲਾ ਸਾਹਿਬ ਜੀ ਵਿਖੇ। ਇਹ ਹੈ ਗੁਰਦੁਆਰਾ ਬਾਬਾ ਬਕਾਲਾ ਸਾਹਿਬ ਜੀ ਦਾ ਭੋਰਾ ਸਾਹਿਬ, ਜਿਹੜਾ ਕਿ ਕਾਫੀ ਨੌ ਮੰਜ਼ਲਾਂ ਦੇ ਖੂਬਸੂਰਤ ਹੈ ਜਿਹੜੀ ਇਮਾਰਤ ਉਹ ਬਣੀ ਹੋਈ ਆ ਸਤਿਗੁਰਾਂ ਜੀ ਦੇ। ਇੱਥੋਂ ਆ ਗੁਰਦੁਆਰਾ ਭੋਰਾ ਸਾਹਿਬ ਜੀ, ਜਿੱਥੇ ਸੰਗਤਾਂ ਵੱਡੀ ਤਾਦਾਦ ਦੇ ਵਿੱਚ ਨਤਮਸਤਕ ਹੁੰਦੀਆਂ ਨੇ। ਸਾਹਮਣੀ ਸਾਈਡ ਤੋਂ ਮੱਥਾ ਟੇਕ ਕੇ ਸੰਗਤਾਂ ਭੋਰਾ ਸਾਹਿਬ ਤੋਂ ਬਾਹਰ ਨਿਕਲਦੀਆਂ ਨੇ ਤੇ ਇਸ ਸਾਈਡ ਆ ਜਿਹੜਾ ਪ੍ਰਸ਼ਾਦ ਲਿਆ ਜਾਂਦਾ ਆ, ਤੇ ਇੱਥੋਂ ਪ੍ਰਸ਼ਾਦ ਛਕ ਕੇ ਫਿਰ ਤੁਸੀਂ ਅਗਲੇ ਪੜਾਅ ਵੱਲ ਤੁਰ ਪੈਂਦੇ ਹੋ। ਇੱਥੇ ਕੋਈ ਜ਼ਰੂਰੀ ਹਦਾਇਤਾਂ ਵੀ ਲਿਖੀਆਂ ਨੇ, ਕਿਸੇ ਅਣਪਛਾਤੇ ਵਿਅਕਤੀ ਪਾਸੋਂ ਕੋਈ ਵੀ ਚੀਜ਼ ਲੈ ਕੇ ਨਾ ਖਾਓ, ਕਿਉਂਕਿ ਸੰਗਤਾਂ ਦੀ ਸੇਫਟੀ ਵਾਸਤੇ ਇਹ ਜਿਹੜੀਆਂ ਗੱਲਾਂ ਕਮੇਟੀ ਵੱਲੋਂ, ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸੁਚੇਤ ਕੀਤਾ ਜਾਂਦਾ ਹੈ। ਤੇ ਇਹ ਹੈ ਗੁਰਦੁਆਰਾ ਸਾਹਿਬ ਜੀ ਦਾ ਅੰਦਰ ਦਾ ਨਜ਼ਾਰਾ। ਗੁਰਦੁਆਰਾ ਸਾਹਿਬ ਤੋਂ ਬਾਹਰ ਨਿਕਲਦਿਆਂ ਹੀ ਨਾਲ ਹੀ ਇਸ ਦੇ ਜੋੜਾ ਘਰ ਆ, ਤੇ ਜੋੜਾ ਘਰ ਤੋਂ ਨਾਲ ਹੀ ਆਪਾਂ ਜਿਹੜਾ ਉਹ ਤੁਹਾਨੂੰ ਲੰਗਰ ਹਾਲ ਵੀ ਵਿਖਾਉਂਦੇ ਆ। ਤੇ ਇੱਥੇ ਵੀ ਜਿਹੜਾ ਉਹ ਵਾ ਤੇ ਦੁਕਾਨਾਂ ਜਿਹੜੀਆਂ ਇੱਥੇ ਮਠਿਆਈ ਦੀਆਂ ਹੋ ਗਈਆਂ ਜਾਂ ਹੋਰ ਹੋ ਗਈਆਂ ਕਾਫੀ ਲੱਗਦੀਆਂ। ਆਹ ਜੋੜਾ ਘਰ ਆ, ਜੋੜਾ ਘਰ ਦੇ ਬਿਲਕੁਲ ਹੀ ਸਾਹਮਣੇ ਇੱਥੋਂ ਰਾਹ ਮੁੜਦਾ ਤੇ ਜਿਹੜਾ ਲੰਗਰ ਹਾਲ ਨੂੰ ਚੱਲ ਜਾਂਦਾ ਵਾ। ਤੇ ਸੰਗਤਾਂ ਇੱਧਰ ਵੱਡੀ ਤਾਦਾਦ ਦੇ ਵਿੱਚ ਤੁਹਾਨੂੰ ਨਜ਼ਰ ਆਉਣਗੀਆਂ। ਲੰਗਰ ਤੇ ਵੈਸੇ ਜਿਹੜੇ ਆ ਉਹ ਬਾਹਰ ਹੀ ਕਾਫੀ ਜ਼ਿਆਦਾ ਲੱਗੇ ਹੁੰਦੇ ਆ, ਤੇ ਇੱਥੇ ਆ ਜਿਹੜੀਆਂ ਉਹ ਸੰਗਤਾਂ ਵਾਸਤੇ ਜਿਹੜਾ ਪੱਕਾ ਲੰਗਰ ਆ ਗੁਰਦੁਆਰਾ ਸਾਹਿਬ ਜੀ ਦਾ ਉਹ ਇੱਥੇ ਆ। ਇੱਧਰਲੀ ਸਾਈਡ ਆ ਉਹ ਗੁੜ ਦੀ ਚਾਹ ਵਗੈਰਾ ਵੀ ਆ ਜਿਹੜੀ ਉਹ ਹਰ ਐਤਵਾਰ ਲੱਗਦੀ ਆ। ਤੇ ਸਾਹਮਣੇ ਆ ਜਿਹੜਾ ਉਹ ਲੰਗਰ ਹਾਲ ਆ। ਸੰਗਤਾਂ ਇੱਥੇ ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਉਹ ਸ਼ਾਮਲ ਨੇ। ਇਹ ਆ ਜੀ ਗੁਰਦੁਆਰਾ ਸਾਹਿਬ ਦਾ ਜਿਹੜਾ ਲੰਗਰ ਹਾਲ ਹੈ, ਪੱਕੇ ਤੌਰ ਤੇ ਰਹਿਣ ਵਾਲਾ, ਚੌਵੀ ਘੰਟੇ ਇੱਥੇ ਲੰਗਰ ਚੱਲਦਾ ਹੈ। ਤੇ ਸੰਗਤਾਂ ਜਿਹੜੀਆਂ ਇੱਥੋਂ ਵੱਡੀ ਗਿਣਤੀ ਦੇ ਵਿੱਚ ਨਤਮਸਤਕ ਹੋ ਕੇ ਤੇ ਇਸ ਲੰਗਰ ਹਾਲ ਚੋਂ ਜਿਹੜੀ ਆ ਉਹ ਲੰਗਰ ਛਕ ਕੇ ਜਾਂਦੀਆਂ ਹਨ। ਤੇ ਨਾਲ ਹੀ ਇਸ ਦੇ ਜਿਹੜੀ ਆ ਉਹ ਸਾਹਮਣੀ ਸਾਈਡ ਜਿਹੜੀ ਚਿੱਟੀ ਬਿਲਡਿੰਗ ਤੁਸੀਂ ਦੇਖ ਰਹੇ ਹੋ, ਉਧਰ ਜਿਹੜਾ ਵਾ ਉਹ ਇਸ਼ਨਾਨ ਪਾਣੀ ਵੀ ਤੁਸੀਂ ਕਰ ਸਕਦੇ ਹੋ, ਫਰੈਸ਼ ਵਗੈਰਾ ਹੋ ਸਕਦੇ ਜੇ। ਇੱਧਰਲੀ ਸਾਈਡ ਆ ਜਿਹੜਾ ਉਹ ਟਰਾਲੀ ਦੇ ਵਿੱਚ ਵੀਰ ਡਏ ਨੇ ਜਲ ਦੀ ਸੇਵਾ ਵਰਤਾਉਣ, ਤੇ ਜਲ ਦੀ ਕਾਫੀ ਜ਼ਿਆਦੀ ਆ ਜਿਹੜੀ ਉਹ ਡਿਮਾਂਡ ਰਹਿੰਦੀ, ਗਰਮੀ ਦਾ ਮੌਸਮ ਆ। ਤੇ ਕੁਛ ਵੀਰ ਸਾਡੇ ਪਿੰਡ ਦੇ ਵੀ ਡਏ ਆ ਉਹਦੇ ਵਿੱਚ ਸੰਗਤ ਦੀ ਸੇਵਾ ਕਰਨ, ਤੇ ਗਰਮੀ ਬਹੁਤ ਜ਼ਿਆਦੀ ਆ ਤੇ ਜਲ ਦੀ ਸੇਵਾ ਜਿਹੜੀ ਉਹ ਵੀ ਬੜੀ ਜ਼ਰੂਰੀ ਆ। ਤੇ ਸਤਿਗੁਰੂ ਚਲੋ ਇਹਨਾਂ ਦੀ ਸੇਵਾ ਨੂੰ ਭਾਗ ਲਾਓ। ਤੇ ਸੰਗਤਾਂ ਜਿਹੜੇ ਵੀ ਸਾਈਡ ਤੋਂ ਵੇਖ ਲਓ ਤੁਸੀਂ, ਇੱਥੇ ਹਰ ਸਾਈਡ ਦੇ ਉੱਤੋਂ ਹੀ ਸੰਗਤਾਂ ਚਾਰ ਚੁਫੇਰਿਓਂ ਹੀ ਜਿਹੜੀਆਂ ਸੰਗਤਾਂ ਆ ਰਹੀਆਂ ਨੇ। ਤੇ ਇੱਧਰਲੀ ਸਾਈਡ ਆ ਜਿਹੜਾ ਉਹ ਜਿਵੇਂ ਕੋਈ ਬਾਹਰੋਂ ਆਉਂਦਾ ਨੇ, ਇਹ ਗੁਰਦੁਆਰਾ ਸਾਹਿਬ ਦੀ ਸਰਾਂ ਆ ਬਣੀ, ਭਾਈ ਮੱਖਣ ਸ਼ਾਹ ਲੁਬਾਣਾ ਨਿਵਾਸ ਜਿਹੜੀ ਇਹ ਸਰਾਂ ਵਾ ਇਹ ਬਣੀ ਹੋਈ ਆ। ਇਸ ਦੇ ਉੱਪਰ ਨਾਮ ਵੀ ਲਿਖਿਆ ਹੋਇਆ ਭਾਈ ਮੱਖਣ ਸ਼ਾਹ ਲੁਬਾਣਾ ਜੀ ਸਰਾਂ ਵਾ ਜਿਹੜੀ ਇਹ। ਤੇ ਬਾਹਰੋਂ ਆ ਕੇ ਤੁਸੀਂ ਇਸ ਸਰਾਂ ਦੇ ਵਿੱਚ ਆ ਜਿਹੜਾ ਉਹ ਕਮਰਾ ਲੈ ਸਕਦੇ ਹੋ। ਸੋ ਦੋਸਤੋ, ਕਿਸ ਤਰ੍ਹਾਂ ਦੀ ਲੱਗੀ ਇਹ video ਤੁਹਾਨੂੰ? ਉਮੀਦ ਕਰਦੇ ਹਾਂ ਕਿ video ਵਧੀਆ ਲੱਗੀ ਹੋਏਗੀ। ਅਗਰ ਵਧੀਆ ਲੱਗੀ ਹੈ ਤੇ ਚੈਨਲ ਨੂੰ ਫੋਲੋ ਤੇ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦੇਣਾ ਜੀ। ਸੋ ਮਿਲਦੇ ਹਾਂ ਨਵੇਂ ਦਿਨ ਤੇ ਨਵੀਂ video ਦੇ ਵਿੱਚ। ਧੰਨਵਾਦ।